ਰੋਲ ਇਹ ਆਈ
ਸਰ, ਇਹਦੇ ਕਾਗਜ਼ ਭਰਨ ਆਏ ਹੋਗੇ, ਕੀ ਕਹਿਣਾ ਚਾਹੋਗੇ?
ਅੱਜ ਮੈਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਜੋਂ ਲੋਕ ਸਭਾ ਸੰਗਰੂਰ ਤੋਂ ਕਾਗਜ਼ ਦਾਖਲ ਕੀਤੇ ਆ। ਮੇਰੇ ਬਹੁਜਨ ਸਮਾਜ ਪਾਰਟੀ ਦੇ ਸੈਂਕੜਿਆਂ ਦੀ ਸਾਥ- ਗਿਣਤੀ ਵਿੱਚ ਸਾਥੀ ਆਏ। ਸਾਰੀ ਮੇਰੀ ਸੂਬੇ ਦੀ ਟੀਮ ਆਈ ਹੈਗੀ। ਸੂਬੇ ਦੇ ਸਾਡੇ ਜਨਰਲ ਸਕੱਤਰ ਸਰਦਾਰ ਚਮਕੌਰ ਸਿੰਘ ਵੀਰ ਆਏ ਨੇ, ਸਾਡੇ ਸੂਬੇ ਦੇ ਸਕੱਤਰ ਦਰਸ਼ਨ ਸਿੰਘ ਜਲੂਰ, ਸਾਡੇ ਸੂਬੇ ਦੇ ਸੂਬਾ ਕਮੇਟੀ ਮੈਂਬਰ ਮਾਸਟਰ ਅਮਰਜੀਤ ਸਿੰਘ ਜੀ, ਸਾਡੇ ਤਿੰਨਾਂ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਖੇੜੀ, ਸਰਦਾਰ ਅਮਰੀਕ ਸਿੰਘ ਕੈਂਥ, ਸ਼੍ਰੀ ਸ਼ਮਸ਼ਾਦ ਅੰਸਾਰੀ ਜੀ ਤੇ ਨੌਵਾਂ ਹਲਕਿਆਂ ਦੇ ਪ੍ਰਧਾਨ ਸਾਡੇ ਜਿਹੜੇ ਹੈਗੇ ਆ, ਉਹਨਾਂ ਨੇ ਮੇਰਾ ਸਾਥ ਦਿੱਤਾ। ਤੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਜੂਰ ਹੋਟਲ 'ਚ, ਜੋ ਧੂਰੀ ਰੋਡ ਦੇ ਉੱਤੇ ਆ, ਉੱਥੇ ਇਕੱਠੇ ਹੋਏ, ਉੱਥੇ ਇੱਕ ਰੈਲੀ ਕੀਤੀ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਆ ਕੇ ਅ, ਜਿਹੜਾ ਹੈਗਾ ਸਫਲਤਾਪੂਰਵਕ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ ਨੇ। ਤੇ ਇਸ ਤੋਂ ਬਾਅਦ ਅਸੀਂ ਸਾਰੇ ਸ਼ਹਿਰ ਦਾ ਰੌਂਡ ਲਾ ਰਹੇ ਹਾਂਗੇ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਬਹੁਜਨ ਸਮਾਜ ਪਾਰਟੀ ਇਕੱਲੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਵਿੱਚ ਆਪਣੇ ਬਲਬੂਤੇ ਦੇ ਉੱਤੇ ਜਿਹੜਾ ਇੱਥੋਂ ਦਾ ਮਨੂਵਾਦੀ ਸਿਸਟਮ ਹੈ, ਜਿਹੜਾ ਇੱਥੋਂ ਦਾ ਸਰਮਾਏਦਾਰੀ ਨਿਜ਼ਾਮ ਹੈ, ਉਹਦੇ ਖਿਲਾਫ ਜਿਹੜੀ ਚੋਣਾਂ ਲੜ ਰਹੀ ਹੈ। ਤੇ ਜਿਹੜੀ ਸੰਗਰੂਰ ਲੋਕ ਸਭਾ ਸੀਟ ਹੈ, ਇਹ ਬੜੀ ਹੌਟ ਸੀਟ ਹੈਗੀ। ਇੱਥੇ ਜਿੰਨੇ ਵੀ ਕੈਂਡੀਡੇਟ ਮੇਰੇ ਖਿਲਾਫ ਖੜੇ ਆ, ਉਹ ਸਾਰੇ ਰ- ਰਜਵਾੜਾ ਸ਼ਾਹੀ ਦੇ ਨਾਲ ਸੰਬੰਧਿਤ ਰੱਖਦੇ ਆ। ਤੇ ਮੈਂ ਇੱਕ ਗਰੀਬਾਂ ਦੇ ਘਰਾਂ ਵਿੱਚੋਂ ਪੈਦਾ ਹੋਇਆ ਜਿਹੜਾ ਦਲਿਤ ਸਮਾਜ ਦਾ ਮੁੰਡਾ, ਇਹਨਾਂ ਸਾਰੇ ਰਜਵਾੜਿਆਂ ਨੂੰ ਜਿਹੜਾ ਹੈਗਾ ਧੂਲ ਚ ਚਟਾ ਕੇ ਹਟਾਂਗੇ, ਇਹਨਾਂ ਨੂੰ ਸਾਰਿਆਂ ਨੂੰ ਪੜ੍ਹਨੇ ਪਾ ਦਿਆਂਗੇ। ਤੇ ਇਹ ਜਿਹੜਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਜਿਹੜੀ ਜਿੱਤ ਹੈ, ਉਹ ਪੱਕੀ ਹੈ।
ਡਾਕਟਰ ਸਾਹਿਬ, ਅਹ, ਕਿਹਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ ਜੀ?
ਨਹੀਂ ਨਹੀਂ, ਸਾਡਾ ਮੁਕਾਬਲਾ ਤਾਂ ਜਿਹੜਾ ਹੈਗਾ ਹਾਥੀ ਸਾਰਿਆਂ ਤੋਂ ਅੱਗੇ ਜਾ ਰਿਹਾ ਲੋਕ ਸਭਾ ਸੰਗਰੂਰ ਦੇ ਉੱਤੇ, ਤੇ ਕਿਉਂਕਿ ਖੈਰੇ ਨੂੰ ਕੋਈ ਪਸੰਦ ਨਹੀਂ ਕਰ ਰਿਹਾ, ਬਾਹਰੋਂ ਆਏ ਨੇਗੇ। ਸਿਮ- ਸਿਮਰਨਜੀਤ ਜਿਹੜੇ ਮਾਨ ਹੈਗੇ ਆ, ਉਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ। ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ ਹੈਗਾ, ਤੇ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆ, ਤੇ ਉਹਨਾਂ ਨੇ ਕੱਲ ਬੜਾ ਲੇਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ। ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਾਡਾ ਹੈਗਾ, ਇਸ ਦਾ ਅੱਗੇ ਜਾ ਰਿਹਾ, ਕਿਸੇ ਨਾਲ ਮੁਕਾਬਲਾ ਨਹੀਂ ਹੈਗਾ, ਹਾਥੀ ਅੱਗੇ ਜਾ ਰਿਹਾ।
ਕੀ ਕੀ ਮੁੱਦੇ ਰਹਿਣਗੇ ਜੀ ਆਪਣੇ?
ਹਾਂਜੀ?
ਕੀ ਕੀ ਮੁੱਦੇ ਰਹਿਣਗੇ ਸੰਗਰੂਰ ਸ਼ਹਿਰ ਦੇ?
ਮੁੱਦੇ ਸ਼ਹਿਰ ਦੇ ਲੋਕਲ ਮੁੱਦੇ ਜਿਹੜਾ ਹੈਗਾ ਅ, ਸੰਗਰੂਰ ਜ਼ਿਲ੍ਹਾ ਹੈਗਾ ਐਜੂਕੇਸ਼ਨ ਪੱਖੋਂ ਬਹੁਤ ਪਕ- ਅ, ਪ- ਖਾਸ ਕਰਕੇ ਜਿਹੜੀਆਂ ਕੁੜੀਆਂ ਦੀ ਪੜ੍ਹਾਈ ਵੱਲੋਂ ਬਹੁਤ ਪਛੜਿਆ ਹੋਇਆ ਹੈਗਾ। ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਹੈਗੀ। ਅ, ਮੈਂ ਲੋਕ ਸਭਾ ਜਿੱਤ ਕੇ ਇੱਕ ਕੁੜੀਆਂ ਦੀ ਐਜੂਕੇਸ਼ਨ ਵਾਸਤੇ ਤੇ ਵੱਡੀ ਇੰਡਸਟਰੀ ਵਾਸਤੇ ਜਿਹੜਾ ਹੈਗਾ ਇੱਥੇ ਅ, ਆਪਣਾ ਪ੍ਰਬੰਧ ਕਰਾਂ।
ਠੀਕ ਹੈ ਜੀ।